ਪਿਛਲੇ ਦਿਨੀ ਲੁਧਿਆਣਾ ਵਿਖੇ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ, ਪਾਵਰ ਆਫ ਸੋਸ਼ਲ ਯੂਨਿਟੀ ਦੇ ਡਿਸਟ੍ਰਿਕਟ ਲੁਧਿਆਣਾ ਤੋਂ ਪ੍ਰੈਜ਼ੀਡੈਂਟ ਸਰਦਾਰ ਬਿੰਦਰ ਸਿੰਘ ਬਾਗੀ, ਵਿਸ਼ੇਸ਼ ਤੌਰ ਤੇ ਇੰਜੀਨੀਅਰ ਅਮਰਨਾਥ ਬੈਂਸ ਹੋਰਾਂ ਦੇ ਗ੍ਰਹਿ ਸਥਾਨ ਵਿਖੇ ਪਹੁੰਚੇ। ਸ਼੍ਰੀ ਅਮਰਨਾਥ ਬੈਂਸ ਹੋਰਾਂ ਨੇ ਇੰਜੀਨੀਅਰ ਕਾਲਜ ਚੰਡੀਗੜ੍ਹ ਤੋਂ ਉੱਨੀ ਸੌ ਚੌਂਹਠ ਦੇ ਵਿੱਚ ਡਿਗਰੀ ਕਰਨ ਉਪਰੰਤ ਪੰਜਾਬ ਰਾਜ ਬਿਜਲੀ ਬੋਰਡ ਨੂੰ ਬਤੌਰ ਐਸਡੀਓ ਜੁਆਇਨ ਕੀਤਾ ਅਤੇ ਆਪਣੀ ਬੜੀ ਲੰਬੀ ਬੇਦਾਗ ਸਰਵਿਸ ਬਹੁਤ ਹੀ ਅਹਿਮ ਅਹੁਦਿਆਂ ਤੇ ਰਹਿ ਕੇ, ਜਿਵੇਂ ਕਿ Chief Engineer Technical Audit, Chief Engineer Operation South Patiala, Engineer in Chief Ludhiana Operation ਅਤੇ Engineer in Chief P and M ਤੋਂ ਜੂਨ ਉੱਨੀ ਸੌ ਨੜਿੰਨਵੇਂ ਦੇ ਵਿੱਚ ਰਿਟਾਇਰ ਹੋਏ। ਆਪਣੀ ਸਰਵਿਸ ਦੇ ਦੌਰਾਨ ਇਹਨਾਂ ਨੇ ਕਿਸੇ ਨਿੱਜੀ ਹਿੱਤ ਲਈ ਕਿਸੇ ਵੀ ਇੰਜੀਨੀਅਰ ਦਾ ਕੋਈ ਵੀ ਨੁਕਸਾਨ ਨਹੀਂ ਕੀਤਾ। ਉਲਟਾ ਜੇਕਰ ਕਿਸੇ ਦਾ ਨੁਕਸਾਨ ਕਰਨ ਦੀ ਉਹਨਾਂ ਦੇ ਅਧੀਨ ਕੰਮ ਕਰਨ ਵਾਲੇ ਇੰਜੀਨੀਅਰ ਵੱਲੋਂ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਸ ਨੂੰ ਪਿਆਰ ਨਾਲ ਸਮਝਾ ਕੇ ਰਿਕਾਰਡ ਠੀਕ ਕਰਵਾਇਆ ਗਿਆ। ਅੱਜ ਕੱਲ ਉਹਨਾਂ ਦੇ ਸਿਹਤ ਦਿਮਾਗੀ ਤੌਰ ਤੇ ਅਤੇ ਯਾਦ ਸ਼ਕਤੀ ਪੂਰੀ ਤਰ੍ਹਾਂ ਠੀਕ ਹੈ, ਪਰ ਤਿੰਨ ਚਾਰ ਸਾਲ ਤੋਂ ਲੱਤਾਂ ਤੇ ਭਾਰ ਨਾ ਆਉਣ ਕਾਰਨ ਲੁਧਿਆਣਾ ਰਘੂਨਾਥ ਇਨਕਲੇਵ ਵਿੱਚ ਹੀ ਰਹਿ ਰਹੇ ਨੇ। ਕਿਉਂਕਿ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਇਹਨਾਂ ਦੇ ਦਾਮਾਦ ਨੇ ਔਰ ਬਕਾਇਦਾ ਤੌਰ ਤੇ ਉਹਨਾਂ ਦਿਨਾਂ ਨੂੰ ਯਾਦ ਕਰਦਿਆਂ ਹੋਇਆਂ ਸ਼੍ਰੀ ਫਕੀਰ ਚੰਦ ਜੱਸਲ, ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ, ਉਹਨਾਂ ਨੇ POSU-NAMA ਚੈਨਲ ਦੇ ਨਾਲ ਆਪਣੇ ਵਿਚਾਰ ਸਾਂਝੇ ਕੀਤੇ ਤੇ ਵਿਚਾਰ ਸਾਂਝੇ ਕੀਤੇ ਨੇ ਇੰਜੀਨੀਅਰ ਸ਼੍ਰੀ ਅਮਰਨਾਥ ਬੈਂਸ ਜੀ ਨੇ। ਆਓ ਮਾਰਦੇ ਹਾਂ ਉਹਨਾਂ ਦੀ ਗੱਲਬਾਤ ਤੇ ਇੱਕ ਨਜ਼ਰ।
ਬੋਲੋ ਸਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਅੱਜ ਲੁਧਿਆਣਾ ਜ਼ਿਲ੍ਹੇ ਦੇ President Power of Social Unity ਦੇ ਬਿੰਦਰ ਸਿੰਘ ਬਾਗੀ ਦੇ ਸ਼ਹਿਰ ਦੇ ਵਿੱਚ ਆਏ ਤੇ ਅੱਜ ਅਸੀਂ ਉਸ ਮਹਾਨ ਸ਼ਖਸੀਅਤ ਦੇ ਨਾਲ ਬੈਠੇ ਹਾਂ, ਜਿਹੜੇ ਕਿ ਬਹੁਤ ਹੀ ਅਹਿਮ ਪੋਸਟਾਂ ਦੇ ਉੱਤੇ ਪੰਜਾਬ ਰਾਜ ਬਿਜਲੀ ਬੋਰਡ ਦੇ ਵਿੱਚ ਨੌਕਰੀ ਕਰਕੇ ਜੂਨ ਉੱਨੀ ਸੌ ਨੜਿੰਨਵੇਂ ਦੇ ਵਿੱਚ ਇੰਜੀਨੀਅਰ ਇਨ ਚੀਫ ਰਿਟਾਇਰ ਹੋਏ, ਜਿਹੜੇ ਕਿ ਜਿਨ੍ਹਾਂ ਦਾ ਸ਼ੁਭ ਨਾਂ ਇੰਜੀਨੀਅਰ ਏ ਐਨ ਬੈਂਸ, ਜਿਹੜੇ ਕਿ ਕਿਸੇ ਨੂੰ ਦੱਸਣ ਦੇ ਮੁਹਤਾਜ ਨਹੀਂ। ਬਹੁਤ ਅਹਿਮ ਪੋਸਟਾਂ ਜਿਵੇਂ ਕਿ O S D to Chairman, ਬਸੰਤ ਸਾਹਿਬ ਦੇ ਨਾਲ, ਬਵੇਜਾ ਸਾਹਿਬ ਦੇ ਨਾਲ Chief Engineer Technical Audit, Chief Engineer Operation South, Chief Engineer Operation Ludhiana, P and M, Chief Engineer Ludhiana ਅਤੇ ਹੋਰ ਅਹਿਮ ਪੋਸਟਾਂ ਦੇ ਉੱਤੋਂ ਆਪਣੇ ਸੇਵਾਵਾਂ ਦੇ ਕੇ ਰਿਟਾਇਰ ਹੋਏ। ਅੱਜ ਉਹਨਾਂ ਦੇ ਗ੍ਰਹਿ ਵਿਖੇ, ਲੁਧਿਆਣਾ ਵਿਖੇ ਪਹੁੰਚ ਕੇ ਉਹਨਾਂ ਦੇ ਦਰਸ਼ਨ ਕੀਤੇ। ਨਾਲ ਮੰਮੀ ਜੀ ਬੈਠੇ ਆ, ਜਿਹੜੇ ਕਿ ਮੇਰੇ ਮਦਰ ਇਨ ਲਾ ਆ, ਬੈਂਸ ਸਾਹਿਬ ਮੇਰੇ ਫਾਦਰ ਇਨ ਲਾ ਆ। ਪਾਵਰ ਆਫ ਸੋਸ਼ਲ ਯੂਨਿਟੀ ਉਹਨਾਂ ਲੋਕਾਂ ਨੂੰ ਜ਼ਰੂਰ ਕੈਮਰੇ ਦੇ ਵਿੱਚ ਰਿਕਾਰਡ ਕਰਕੇ ਲੋਕਾਂ ਤੱਕ ਉਹਨਾਂ ਦੀ ਵਾਕਫੀਅਤ ਕਰਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਅੱਜ ਮੌਕਾ ਮਿਲਿਆ ਕਾਫੀ ਦੇਰ ਬਾਅਦ, ਮੈਂ ਅੱਜ ਪਹਿਲੀ ਵਾਰ ਘਰੋਂ ਬਾਹਰ ਨਿਕਲਿਆ ਸੀ ਤੇ ਮੈਂ ਕਿਹਾ ਸਿਆਣਿਆਂ ਦੇ, ਬਜ਼ੁਰਗਾਂ ਦੇ ਆਸ਼ੀਰਵਾਦ ਲੈਣਾ ਚੰਗਾ ਹੈ, ਕਿਉਂਕਿ ਸੰਸਕਾਰ ਤਾਂ ਇਹੋ ਹੀ ਕਹਿੰਦੇ ਆ। ਜਿਸ ਕਰਕੇ ਉਹਨਾਂ ਦੇ ਦਰਸ਼ਨ ਕੀਤੇ ਤੇ ਉਹਨਾਂ ਦੀਆਂ ਜਿਹੜੀਆਂ ਅਹਿਮ ਪੋਸਟਾਂ ਦੇ ਉੱਤੋਂ ਰਿਟਾਇਰ ਹੋਏ, ਜਿਨ੍ਹਾਂ ਦਾ ਮੈਂ ਨਾਂ ਲਿਆ। ਸੋ ਬਿਜਲੀ ਬੋਰਡ ਦੇ ਬੜੇ ਬੜੇ ਜਿੰਨੇ ਵੀ ਚੀਫ ਇੰਜੀਨੀਅਰ ਰਹੇ ਆ ਜਾਂ ਚੇਅਰਮੈਨ ਰਹੇ ਆ, ਇਹਨਾਂ ਦੇ ਕੋਲ ਵੀ ਰਹੇ, ਜਿਵੇਂ ਕਿ ਕੇ ਡੀ ਚੌਧਰੀ ਜੀ ਇਹਨਾਂ ਦੇ ਕੋਲ ਰਹੇ, ਜਿਹੜੇ ਕਿ ਬਾਅਦ ਵਿੱਚ ਐਜ ਏ ਚੇਅਰਮੈਨ we retire ਹੋਏ। ਸੋ ਜਿਹੜੇ ਵੀ ਸਾਡੇ ਅਫਸਰ ਚੰਗੀਆਂ ਪੋਸਟਾਂ ਤੇ ਰਹਿ ਕੇ ਰਿਟਾਇਰ ਹੁੰਦੇ ਆ, ਕੋਸ਼ਿਸ਼ ਸਾਡੀ ਹੁੰਦੀ ਹੈ ਕਿ ਉਹਨਾਂ ਦੀ ਇੰਟਰੋਡਕਸ਼ਨ ਜਿਹੜੀ ਪਾਵਰ ਆਫ ਸੋਸ਼ਲ ਯੂਨਿਟੀ ਦੇ POSU-NAMA ਚੈਨਲ ਦੇ ਉੱਤੋਂ ਕਰਕੇ ਲੋਕਾਂ ਤੱਕ ਪਹੁੰਚਾਈ ਜਾਵੇ, ਤਾਂ ਕਿ ਲੋਕ ਜਿਹੜੇ ਜਾਣੂ ਹੋ ਸਕਣ ਕਿ ਪਾਵਰ ਆਫ ਸੋਸ਼ਲ ਯੂਨਿਟੀ ਲੋਕਾਂ ਦੇ ਨਾਲ ਸਹਿਚਾਰ ਬਣਾ ਕੇ ਇੱਕ ਇਹੋ ਜਿਹਾ ਪਲੇਟਫਾਰਮ ਉਸਾਰਨ ਦੀ ਕੋਸ਼ਿਸ਼ ਕਰ ਰਹੀ ਹੈ, ਜਿਸ ਦੇ ਨਾਲ ਆਉਣ ਵਾਲੇ ਬੱਚਿਆਂ ਦਾ ਜਿਹੜਾ ਭਵਿੱਖ ਹੈ ਉਹ ਉਜਵਲ ਹੋ ਸਕੇ ਅਤੇ ਉਹਨਾਂ ਦੀ ਜੋ ਵੀ ਮਦਦ ਹੋ ਸਕਦੀ ਹੈ ਉਹਦੀ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਕਿਸੇ ਵੀ ਪੋਲੀਟੀਕਲ ਪਾਰਟੀ ਦੇ ਨਾਲ ਸਾਡਾ ਲਿੰਕ ਨਹੀਂ ਹੈ, ਸਾਰੇ ਹੀ ਧਰਮਾਂ ਦੇ ਅਸੀਂ ਸਤਿਕਾਰ ਕਰਦੇ ਹਾਂ। ਸੋ ਬੈਂਸ ਸਾਹਿਬ ਜਿਹੜੇ ਕਿ ਅੱਜ ਸਿਹਤ ਦੇ ਐਂਗਲ ਤੋਂ ਬਿਲਕੁਲ ਠੀਕ ਹੈ, ਸਿਰਫ ਥੋੜਾ ਲੱਤਾਂ ਦੀ ਪ੍ਰੋਬਲਮ ਆਈ ਹੈ, ਅਦਰਵਾਈਜ਼ ਮੈਂਟਲੀ ਹਰ ਇੱਕ ਐਂਗਲ ਤੋਂ ਠੀਕ ਹੈ, ਸਿਹਤ ਦੇ ਐਂਗਲ ਤੋਂ ਠੀਕ ਹੈ, ਸਿਰਫ ਚੱਲਣ ਦੇ ਵਿੱਚ ਪ੍ਰੋਬਲਮ ਤਿੰਨ ਚਾਰ ਸਾਲ ਤੋਂ ਆਈ ਹੈ। ਸੋ ਪਰਮਾਤਮਾ ਅੱਗੇ ਦੁਆ ਕਰਦੇ ਹਾਂ ਕਿ ਉਹਨਾਂ ਦਾ ਆਸ਼ੀਰਵਾਦ ਸਾਡੇ ਸਿਰ ਤੇ ਬਣਿਆ ਰਹੇ। ਮੰਮੀ ਜੀ ਬੈਠੇ, ਉਹਨਾਂ ਦਾ ਆਸ਼ੀਰਵਾਦ ਸਾਡੇ ਸਿਰ ਤੇ ਬਣਿਆ ਰਹੇ। ਸੋ ਬਿੰਦਰ ਸਿੰਘ ਬਾਗੀ, ਜਿਹੜੇ ਕਿ ਲੁਧਿਆਣਾ ਤੋਂ ਬਹੁਤ ਹੀ ਉਤਾਵਲੇ ਰਹਿੰਦੇ ਆ ਕਿ ਬਜ਼ੁਰਗਾਂ ਦਾ ਆਸ਼ੀਰਵਾਦ ਲੈਣਾ ਚਾਹੀਦਾ। ਅੱਜ ਇਹਨਾਂ ਦੇ ਵੀ ਗ੍ਰਹਿ ਵਿਖੇ ਵੀ ਗਏ ਸੀ, ਜਿਨ੍ਹਾਂ ਨੇ POSU-NAMA ਪਾਵਰ ਆਫ ਸੋਸ਼ਲ ਯੂਨਿਟੀ ਲਈ ਬੇਟੀ ਇਹਨਾਂ ਦੀ ਵੱਲੋਂ ਸਹਿਯੋਗ ਇਕਨੋਮਿਕਲੀ ਕੀਤਾ ਵੀ ਗਿਆ। ਸੋ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਸੋ ਜਦੋਂ ਵੀ ਕਿਤੇ ਲੋੜ ਪੈਂਦੀ ਹੈ, ਅਸੀਂ ਲੁਧਿਆਣੇ ਦੇ ਵਿੱਚ ਇਹਨਾਂ ਦਾ ਨਾਲ, ਇਹਨਾਂ ਦੀ ਜਿਹੜੀ ਟੀਮ ਆ, ਉਹਦੇ ਨਾਲ ਲੈ ਮਿਲ ਕੇ ਚੱਲਦੇ ਆ। ਸੋ ਇਹਨਾਂ ਸ਼ਬਦਾਂ ਦੇ ਨਾਲ ਪਾਵਰ ਆਫ ਸੋਸ਼ਲ ਯੂਨਿਟੀ ਦੇ ਦਰਸ਼ਕਾਂ ਨੂੰ ਮੇਰਾ ਇਹੋ ਹੀ ਬੇਨਤੀ ਹੈ ਕਿ ਚੈਨਲ ਨੂੰ ਦੇਖੋ, ਜਿਹੜਾ ਗੁਰੂਆਂ ਦੀ ਬਾਣੀ ਦੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਬਾਬਾ ਸਾਹਿਬ ਦੀ, ਡਾਕਟਰ ਭੀਮ ਰਾਓ AMBADKar ਜੀ ਦੀ ਵਿਚਾਰਧਾਰਾ, ਜਿਨ੍ਹਾਂ ਨੇ ਆਪਣੀ ਸਾਰੀ ਐਜੂਕੇਸ਼ਨ, ਚਾਰ ਬੱਚੇ ਅਤੇ ਆਪਣਾ ਪੂਰਾ ਜੀਵਨ, ਮਾਤਾ ਰਮਾਬਾਈ ਦਾ ਜੀਵਨ ਕੌਮ ਦੀ ਬਿਹਤਰੀ ਲਈ, ਮਨੁੱਖਤਾ ਦੇ ਭਲੇ ਲਈ ਵਾਰ ਦਿੱਤਾ, ਉਹਨਾਂ ਦੀ ਵਿਚਾਰਧਾਰਾ ਨੂੰ ਲੈ ਕੇ ਚੱਲੇ ਹੋਏ ਹਾਂ। ਸੋ ਇਹਨਾਂ ਸ਼ਬਦਾਂ ਦੇ ਨਾਲ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਇੰਜੀਨੀਅਰ ਏ ਐਨ ਬੈਂਸ ਤਕਰੀਬਨ ਨੌਂ ਸਾਲ ਐਜ਼ ਚੀਫ ਇੰਜੀਨੀਅਰ ਬਿਜਲੀ ਬੋਰਡ ਵਿੱਚ ਕੰਮ ਕੀਤਾ ਔਰ ਬੜੀਆਂ ਅੱਛੀਆਂ ਅੱਛੀਆਂ ਪੋਸਟਾਂ ਤੇ ਰਿਹਾ ਹਾਂ। ਮੈਂ O S D to chairman Shri N S Basant ਨਾਲ ਰਿਹਾ ਹਾਂ, ਸ਼੍ਰੀ ਐਚ ਐਸ ਬਵੇਜਾ ਜੀ ਨਾਲ ਰਿਹਾ ਹਾਂ ਔਰ ਮੰਨੇ ਪਰਮੰਨੇ ਚੀਫ ਇੰਜੀਨੀਅਰ ਔਰ ਮੈਂਬਰ ਆਫ ਬੋਰਡ ਬਹੁਤ ਰਿਗਾਰਡ ਕਰਦੇ ਹੋ। ਬਹੁਤ ਪ੍ਰੇਮ ਨਾਲ ਸਾਰੇ ਅਫਸਰ ਜਿਹੜੇ ਮੇਰੇ ਨਾਲ ਰਹੇ ਔਰ ਮੈਨੂੰ ਹੋਰ ਬੜੀ ਖੁਸ਼ੀ ਹੁੰਦੀ ਹੈ ਕਿ ਮੇਰੇ ਅਫਸਰ ਮੈਨੂੰ ਕਹਿੰਦੇ ਹੁੰਦੇ ਸੀ ਕਿ ਬੈਂਸ ਸਾਹਿਬ, ਅਸੀਂ ਤੁਹਾਨੂੰ ਗੁੱਸੇ ਵਿੱਚ ਕਦੀ ਨਹੀਂ ਜ਼ਿੰਦਗੀ ਦੇਖਿਆ। ਇਹ ਮੈਨੂੰ ਕਹਿੰਦੇ ਹੁੰਦੇ ਸੀ ਅੰਦਰ ਤੇ, ਕਹਿੰਦੇ ਤੁਹਾਨੂੰ ਗੁੱਸੇ ਕਦੀ ਨਹੀਂ ਦੇਖਿਆ।